jalandhar ਦੇ ਵਿੱਚ ਬੇਅਦਬੀ ਦੀ ਕੋਸ਼ਿਸ਼ ਹੋਈ ਹੈ। ਮੌਕੇ ਦੇ ਉੱਤੇ Nihang Singh ਜਥੇਬੰਦੀਆਂ ਪਹੁੰਚੀਆਂ ਨੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅਲਮਾਰੀ ਦੇ ਵਿੱਚ ਰੱਖੇ ਗਏ ਸਨ। ਥਾਣਾ ਬਸਤੀ ਬਾਬਾ ਖੇਲ ਅਧੀਨ ਆਉਂਦੇ ਇਲਾਕੇ ਵਿੱਚ ਪੂਰੀ ਘਟਨਾ ਵਾਪਰੀ ਹੈ, ਜਿੱਥੇ ਕਪੂਰਥਲਾ ਰੋਡ ਦੇ ਉੱਤੇ ਬੀਤੀ ਰਾਤ 10:30 ਵਜੇ ਦੇ ਕਰੀਬ ਸਿੱਖ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। 2 ਘੰਟੇ ਸੜਕ ਨੂੰ ਵੀ ਜਾਮ ਰੱਖਿਆ ਗਿਆ। ਤਾਂ ਜਾਣਕਾਰੀ ਸਾਹਮਣੇ ਆਈ ਹੈ ਕਿ ਪਹਿਲਾਂ ਇਹ ਪਰਿਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦਾ ਸੀ। ਦੋਸ਼ ਨੇ ਕਿ ਇੱਕ ਮਹਿਲਾ ਦੇ ਵੱਲੋਂ 2 ਸਾਲ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅਲਮਾਰੀ ਵਿੱਚ ਬੰਦ ਕਰਕੇ ਰੱਖੇ ਗਏ ਸੀ। ਤਾਂ ਪਹਿਲਾਂ ਇਸ ਪਰਿਵਾਰ ਦੇ ਬਜ਼ੁਰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਦੇ ਸਨ ਅਤੇ ਪੂਰਨ ਮਰਿਆਦਾ ਦਾ ਖਿਆਲ ਰੱਖਦੇ ਸਨ, ਲੇਕਿਨ ਉਹਨਾਂ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਵੱਲੋਂ ਗੁਰੂ ਮਹਾਰਾਜ ਦੇ ਸਰੂਪ ਅਲਮਾਰੀ ਦੇ ਵਿੱਚ ਰੱਖ ਦਿੱਤੇ ਜਾਂਦੇ ਨੇ। ਤਾਂ ਜਦ 15 ਦਿਨ ਪਹਿਲਾਂ ਸਹਿਜ ਪਾਠ ਦੇ ਲਈ ਪਾਠੀ ਸਿੰਘਾਂ ਨੂੰ ਬੁਲਾਇਆ ਜਾਂਦਾ ਏ, ਉਦੋਂ ਇਸ ਗੱਲ ਦਾ ਖੁਲਾਸਾ ਹੁੰਦਾ ਏ। ਜਦ ਪਾਠੀ ਸਿੰਘਾਂ ਨੇ ਇਹ ਸਾਰਾ ਮੰਜ਼ਰ ਦੇਖਿਆ ਤਾਂ ਉਹਨਾਂ ਵੱਲੋਂ ਨਿਹੰਗ ਸਿੰਘਾਂ ਨੂੰ ਜਾਣਕਾਰੀ ਦਿੱਤੀ ਗਈ। ਤਾਂ ਮੌਕੇ ਦੇ ਉੱਤੇ Nihang Singh ਨੇ ਜਿਹੜੇ ਉਹ ਪਹੁੰਚੇ ਅਤੇ ਗੁਰੂ ਮਹਾਰਾਜ ਦੇ ਸਰੂਪ ਉੱਥੋਂ ਲਿਜਾਉਣ ਦੀ ਜਦੋਂ ਕੋਸ਼ਿਸ਼ ਕੀਤੀ ਗਈ ਤਾਂ ਪਰਿਵਾਰ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ। ਤਾਂ ਫਿਰ Nihang Singh ਅਤੇ ਆਲੇ ਦੁਆਲੇ ਦੀ ਜਿਹੜੀ ਸਿੱਖ ਸੰਗਤ ਆ ਉਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਏ। ਹਾਈਵੇ ਆ ਜਿਹੜਾ ਉਹ ਵੀ 2 ਘੰਟੇ ਲਈ ਬੰਦ ਕੀਤਾ ਜਾਂਦਾ ਏ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਡੀਐਸਪੀ ਖੁਦ ਮੌਕੇ ਤੇ ਪਹੁੰਚਦੇ ਨੇ ਅਤੇ ਮੌਕੇ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਗੁਰਦੁਆਰਾ ਸਾਹਿਬ ਲਿਜਾਏ ਜਾਂਦੇ ਨੇ ਅਤੇ ਇਸ ਮੌਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਕਿਸ ਤਰ੍ਹਾਂ ਦੇ ਹਾਲਾਤ ਮੌਕੇ ਉੱਤੇ ਬਣੇ, ਆਓ ਦੇਖਦੇ ਹਾਂ।
ਰਾਤ ਪੈ ਜੇ ਭਾਵੇਂ ਬਾਹਰ ਖੜਨਾ ਪੈ ਜੇ, ਅੰਦਰ ਦੀ ਗੱਲ ਹੀ ਛੱਡੋ। ਵਾਹਿਗੁਰੂ ਦੀ ਭੈਣ ਮੇਰੀਏ, ਮੇਰੀ ਤੁਸੀਂ ਵੱਡੀਆਂ ਭੈਣਾਂ ਹੋ, ਮੇਰੀਆਂ ਵੱਡੀਆਂ ਭੈਣਾਂ ਹੋ। ਇੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ, ਘਰ ਦੀ ਗੱਲ ਹੀ ਨਹੀਂ।
ਕਿਸੇ ਦੇ ਘਰ ਘਰ 10 ਵਜੇ
ਕਿਉਂ ਤੁਸੀਂ ਗੁਰੂ ਨਹੀਂ ਹੈਗਾ, ਪੁਲਿਸ ਬੁਲਾ ਲੈਂਦੇ ਆ ਜੀ, ਆ ਪੁਲਿਸ ਆਊਗੀ।
ਮੇਰਾ ਘਰ ਵਾਲਾ ਹੈ ਨਹੀਂ ਘਰ।
ਗੁਰੂ ਗ੍ਰੰਥ ਸਾਹਿਬ ਦੀ ਗੱਲ ਆ।
ਦੇਖੋ ਭੈਣ ਜੀ,
ਉਹ ਤੁਸੀਂ ਇਹੋ ਜਿਹੇ ਪਾਪੀ ਲੋਕ ਹੋ, ਤੁਸੀਂ ਪਾਪੀ ਲੋਕ ਹੋ, ਤੁਸੀਂ ਮਹਾਰਾਜ ਪੇਟੀਆਂ 'ਚ ਰੱਖੋ।
ਅਸੀਂ ਇੱਦਾਂ ਜਾਣਾ ਨਹੀਂ, ਇੱਥੇ ਧਰਨਾ ਲੱਗੂਗਾ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਰੱਖਣੇ ਹੀ ਨਹੀਂ, ਪੇਟੀਆਂ 'ਚ ਰੱਖਿਆ ਤੁਸੀਂ ਮਹਾਰਾਜ ਨੂੰ।
ਨਾ, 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 ਤੁਸੀਂ ਇਹ ਹੁਣ ਜਾਣ ਕੇ ਕਰਦੇ ਜੇ, ਘਰ ਵਾਲਾ ਨਹੀਂ ਗਾ। ਮਹਾਰਾਜ ਸਰੂਪ ਦੀ ਪੇਟੀਆਂ 'ਚ ਪਾਵੋ। ਅਸੀਂ ਮਹਾਰਾਜ ਸਰੂਪ ਲੈ ਕੇ ਜਾਣਾ ਜੇ।
ਆਪਾਂ ਲੈ ਕੇ ਜਾਣਾ ਜੀ, ਹੁਣੇ ਲੈ ਕੇ ਜਾਣਾ ਮਹਾਰਾਜ ਨੂੰ।
ਅਸੀਂ ਸਰੂਪ ਲੈ ਕੇ ਜਾਣਾ ਜੇ, ਦੱਸਤਾ ਹੀ ਆ ਰਾਤ ਪੈ।